ਜੀ, ਰੱਖੜ ਪੁੰਨਿਆ ਗੁਰੂ ਕੇ ਸਿੱਖ ਬਾਬੇ ਬਕਾਲੇ ਸਾਹਿਬ ਦੀ ਧਰਤੀ ਉੱਤੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਉਂਦੇ ਨੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਚੇਤੇ ਕਰਦੇ ਨੇ। ਜਿਸ ਵਕਤ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਅੱਠਵੇਂ ਗੁਰਦੇਵ ਦਿੱਲੀ ਦੀ ਸਾਰੀ ਬਿਮਾਰੀ ਦੂਰ ਕਰਕੇ ਸੱਚਖੰਡ ਨੂੰ ਜਾਣ ਲੱਗੇ ਨਾ, ਉਸ ਵੇਲੇ ਮਹਾਰਾਜ ਇਸ਼ਾਰਾ ਕਰਕੇ, ਗੁਰੂ ਕੇ ਸਿੱਖੋ, ਤੁਹਾਡੀ ਨੌਵੀਂ ਜੋਤ ਬਾਬਾ ਵਸੈ ਗ੍ਰਾਮ ਬਕਾਲੇ, ਤੁਹਾਡਾ ਨੌਵਾਂ ਸਤਿਗੁਰੂ ਬਾਬੇ ਬਕਾਲੇ ਦੀ ਧਰਤੀ ਉੱਤੇ ਵਸਦਾ। ਗੁਰੂ ਖਾਲਸਾ ਜੀ, ਸਤਿਗੁਰੂ ਤਾਂ ਭੋਰੇ ਵਿੱਚ ਨੌਵੇਂ ਗੁਰਦੇਵ ਭਗਤੀ ਕਰਦੇ ਸਨ। ਅੱਜ ਵੀ ਆਪਾਂ ਵੇਖਨੇ ਪੰਜਾਬ ਦੇ ਵਿੱਚ ਹਜ਼ਾਰਾਂ ਡੇਰਾ, ਸੰਤ ਸਾਧ ਆਪਣੇ ਆਪ ਨੂੰ ਹੀ ਮੱਥਾ ਟਿਕਾਈ ਜਾਂਦੇ ਨੇ ਤੇ ਗੁਰੂ ਨੂੰ ਨਹੀਂ ਮੱਥਾ ਟੇਕਣ ਦਿੰਦੇ, ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੱਥਾ ਟਿਕਾਉਂਦੇ। ਕਿਉਂ? ਕਿਉਂਕਿ ਨਕਲੀ ਨੇ ਸਾਰੇ। ਉਸ ਵੇਲੇ ਵੀ ਬਾਬੇ ਬਕਾਲੇ ਨਕਲੀ ਬੜੇ ਬਹਿ ਗਏ ਕਿ ਸਾਡੇ ਲਈ ਇਸ਼ਾਰਾ ਕੀਤਾ ਅੱਠਵੇਂ ਪਾਤਸ਼ਾਹ ਨੇ ਕਿ ਅਸੀਂ ਗੁਰੂ ਆ, ਪਰ ਸਤਿਗੁਰਾਂ ਨੇ ਅੰਤਰਦ੍ਰਿਸ਼ਟੀ ਤਾਂ ਕੋਈ ਦੇਣੀ ਸੀ। ਉਸ ਵੇਲੇ ਮੱਖਣ ਸ਼ਾਹ ਲੁਬਾਣਾ ਕੋਈ ਸਮਾਨ ਲੈ ਕਰਕੇ ਦੂਸਰੇ ਦੇਸ਼ ਲੈ ਕੇ ਜਾ ਰਿਹਾ ਸੀ। ਗੁਰੂ ਖਾਲਸਾ ਜੀ, ਮੱਖਣ ਸ਼ਾਹ ਲੁਬਾਣੇ ਦਾ ਜਹਾਜ਼ ਸਮੁੰਦਰ ਦੇ ਵਿੱਚ ਡੁੱਬਣ ਲੱਗ ਪਿਆ। ਉਹਨੇ ਅਰਦਾਸਾ ਸੋਧਿਆ ਮਹਾਰਾਜ ਦੇ ਚਰਨਾਂ ਦੇ ਵਿੱਚ। ਉਹਨੇ ਕਿਹਾ, ਗੁਰੂ ਨਾਨਕ ਦੀ ਮੈਂ ਜਿਹੜੀ ਜੋਤ ਹੈ, ਜਿਹੜੇ ਹਾਜ਼ਰ ਗੁਰੂ ਨੇ, ਮੈਂ ਉਹਨਾਂ ਨੂੰ 500 ਮੋਹਰਾਂ ਚੜਾਵਾਂਗਾ ਗੁਰੂ ਸਾਹਿਬ ਜੀ, ਕਿਉਂਕਿ ਸੱਚਾ ਗੁਰੂ ਬਾਂਹ ਫੜਦਾ ਭਾਈ, ਝੂਠੇ ਤਾਂ ਭਾਵੇਂ ਲੱਖਾਂ ਹੋਣ, ਕਿਸੇ ਨੇ ਬਾਂਹ ਨਹੀਂ ਜੇ ਫੜਨੀ, ਸੱਚਾ ਹੀ ਗੁਰੂ ਬਾਂਹ ਫੜਦਾ ਹੋਇਆ। ਧੰਨ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਜਦੋਂ ਮੱਖਣ ਸ਼ਾਹ ਲੁਬਾਣੇ ਨੇ ਅਰਦਾਸਾ ਸੋਧਿਆ ਤੇ ਮੱਖਣ ਸ਼ਾਹ ਲੁਬਾਣੇ ਨੇ ਅਰਦਾਸਾ ਸੋਧਿਆ, ਨੌਵੇਂ ਪਾਤਸ਼ਾਹ ਜੀ ਨੂੰ ਪਤਾ ਲੱਗਾ ਬਾਬੇ ਬਕਾਲੇ ਸਾਹਿਬ, ਅਰਦਾਸ ਬਾਬੇ ਬਕਾਲੇ ਪਹੁੰਚੀ। ਮਹਾਰਾਜ ਜੀ ਨੇ ਆਪਣਾ ਮੋਢਾ ਜਾ ਕੇ ਡੁੱਬਦੇ ਸਮੁੰਦਰ ਦੇ ਵਿੱਚ ਲਾਇਆ। ਜਦੋਂ ਮੱਖਣ ਸ਼ਾਹ ਲੁਬਾਣਾ ਬਾਬੇ ਬਕਾਲੇ ਆਇਆ, ਵੇਖਿਆ ਇੱਥੇ ਤਾਂ ਕਈ ਗੁਰੂ ਬੈਠੇ ਨੇ। ਫਿਰ ਉਹਨੇ ਮਹਾਰਾਜ ਦੇ ਅੱਗੇ ਅਰਦਾਸਾ ਸੋਧਿਆ, ਮਹਾਰਾਜ ਮੈਨੂੰ ਤਾਂ ਪਤਾ ਨਹੀਂ ਹੁਣ ਅਸਲੀ ਗੁਰੂ ਕੌਣ ਹੈ। ਉਹਨੇ ਸਾਰਿਆਂ ਦੇ ਅੱਗੇ ਇੱਕ ਇੱਕ ਮੋਹਰ ਰੱਖ ਦਿੱਤੀ, ਪਰ ਗੁਰਾਂ ਨੇ ਸੁੱਧ ਬੁੱਧ ਦਿੱਤੀ ਤੇ ਉਹ ਭੋਰੇ ਦੇ ਵਿੱਚ ਗਿਆ। ਜਦੋਂ ਗੁਰਾਂ ਦਾ ਦਰਸ਼ਨ ਹੋਇਆ, ਨਿਹਾਲੋ ਨਿਹਾਲ ਹੋ ਗਿਆ, ਰੋਮ ਰੋਮ ਖਿੜ ਗਿਆ। ਜਦੋਂ ਅਸਲੀ ਗੁਰੂ ਦਾ ਦਰਸ਼ਨ ਹੋਇਆ, ਉੱਚੀ ਉੱਚੀ ਭੋਰੇ ਉੱਤੇ ਚੜ੍ਹ ਕੇ ਕਹਿੰਦਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਗੁਰੂ ਕੇ ਸਿੱਖ ਮਨਾਉਂਦੇ ਨਾ ਗੁਰੂ ਲਾਧੋ ਰੇ ਦਿਵਸ, ਇਹ ਤਾਂ ਕਰਕੇ ਮਨਾਇਆ ਜਾਂਦਾ, ਉਸ ਦਿਨ ਮੱਖਣ ਸ਼ਾਹ ਲੁਬਾਣੇ ਨੇ ਨੌਵੇਂ ਪਾਤਸ਼ਾਹ ਨੂੰ ਭੋਰੇ ਵਿੱਚੋਂ ਪ੍ਰਗਟ ਕੀਤਾ ਸੀ। ਗੁਰੂ ਖਾਲਸਾ ਜੀ, ਇਦਾਂ ਗੁਰੂ ਸਾਹਿਬ ਜੀ ਦਾ ਇਹ ਪੁਰਬ ਬਾਬੇ ਬਕਾਲੇ ਸਾਹਿਬ ਦੀ ਧਰਤੀ ਉੱਤੇ ਗੁਰੂ ਕੇ ਸਿੱਖ ਬੜੀ ਸ਼ਰਧਾ ਅਤੇ ਭਾਵਨਾ ਦੇ ਨਾਲ ਮਨਾਉਂਦੇ ਨੇ। ਇਹ ਗੁਰੂ ਲਾਧੋ ਰੇ ਦਿਵਸ ਮੱਖਣ ਸ਼ਾਹ ਲੁਬਾਣੇ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਭੋਰਾ ਸਾਹਿਬ ਦੇ ਵਿੱਚੋਂ ਪ੍ਰਗਟ ਕੀਤਾ ਸੀ। 26 ਸਾਲ 13 ਮਹੀਨੇ ਤੇ 13 ਦਿਨ 13 ਘੜੀਆਂ ਬਾਬੇ ਬਕਾਲੇ ਸਾਹਿਬ ਦੀ ਧਰਤੀ ਉੱਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਜਪ ਤਪ ਕੀਤਾ। ਕਈ 9 ਮਹੀਨੇ ਕਹਿੰਦੇ ਨੇ, ਪਰ ਜੋ ਮਹਾਂਪੁਰਖ ਕਹਿੰਦੇ ਰਹੇ ਬਾਬਾ ਗੱਜਣ ਸਿੰਘ ਸਾਹਿਬ ਜੀ, ਉਹ 13 ਮਹੀਨੇ ਕਹਿੰਦੇ ਸਨ। ਇੰਨਾ ਜਪ ਤਪ ਸ੍ਰੀ ਬਾਬੇ ਬਕਾਲੇ ਸਾਹਿਬ ਦੀ ਧਰਤੀ ਉੱਤੇ ਨੌਵੇਂ ਪਾਤਸ਼ਾਹ ਨੇ ਕੀਤਾ।